ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! जो मसीहों से टकराएगा, चूर चूर हो जाएगा। जो मसीहों से टकराएगा, चूर चूर हो जाएगा। ਮਸੀਹ ਏਕਤਾ ਜਿੰਦਾਬਾਦ! ਸ਼ਰਾਰਤੀ ਅਨਸਰ ਮੁਰਦਾਬਾਦ! ਧੀਰੇਂਦਰ ਸ਼ਾਸਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹਾਲੇਲੂਇਆ! ਹਾਲੇਲੂਇਆ! ਹਾਲੇਲੂਇਆ!
ਅੱਜ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਮਹਾਰਾਜਾ ਪੈਲਸ ਦੇ ਵਿੱਚ ਇਹ ਮੀਟਿੰਗ ਦਾ ਜਿਹੜਾ ਮੁੱਦਾ ਇਸ ਕਰਕੇ ਰੱਖਿਆ ਗਿਆ ਹੈ, ਗੁਜ਼ਰੇ ਦਿਨਾਂ ਦੇ ਵਿੱਚ ਜਿਹੜਾ ਇੱਕ ਧੀਰੇਂਦਰ ਸ਼ਾਸਤਰੀ ਨਾਮ ਦਾ ਇੱਕ ਧਰਮ ਦਾ ਕੋਈ ਧਰਮ ਗੁਰੂ ਆ, ਉਹ ਉਸਨੇ ਵੱਖ-ਵੱਖ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਭੜਕਾਉਣ ਦੀ, ਲੜਾਉਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਕਿ ਪਹਿਲਾਂ ਵੀ ਉਹਨੇ ਇਸ ਤਰ੍ਹਾਂ ਦਾ ਜਿਹੜੀਆਂ ਕਈ ਤਰ੍ਹਾਂ ਦੇ ਬਿਆਨ ਦੇ ਕੇ ਵੱਖਵਾਦੀ ਬਿਆਨ ਦਿੱਤੇ ਆ, ਤੇ ਹੁਣ ਵੀ ਉਸਨੇ ਇੱਕ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜੇ ਪਗੜੀ ਧਾਰੀ ਆ, ਗਿਰਜੇ ਘਰਾਂ ਦੇ ਵਿੱਚ ਜਾਂਦੇ ਆ, ਉਹ ਜਾਣਾ ਕਹਿੰਦਾ ਮੈਨੂੰ ਪਸੰਦ ਨਹੀਂ ਆ, ਅਤੇ ਮੈਂ ਪੰਜਾਬ ਦੇ ਵਿੱਚ ਇੱਕ ਪੈਦਲ ਯਾਤਰਾ ਕਰਾਂਗਾ, ਜਿਹੜੇ ਕਿ ਪਗੜੀ ਧਾਰੀ ਗਿਰਜੇ ਘਰਾਂ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਰੋਕਣ ਦੇ ਲਈ। ਭਾਰਤ ਦਾ ਜਿਹੜਾ ਸੰਵਿਧਾਨ ਆ, ਸੰਵਿਧਾਨ ਦੇ ਸ਼ੇਸ਼ 25 ਦੇ ਤਹਿਤ ਕੋਈ ਵੀ ਵਿਅਕਤੀ ਜਿਹੜਾ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਹੈ, ਚਾਹੇ ਇੱਕ ਦਿਨ ਦੇ ਵਿੱਚ ਤਿੰਨ ਵਾਰੀ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਹੈ। ਰਹੀ ਗੱਲ ਪੱਗ ਬੰਨ੍ਹਣ ਦੀ, ਪਵਿੱਤਰ ਬਾਈਬਲ ਦਾਨੀਏਲ 3 ਦੀ 21 ਦੇ ਵਿੱਚ ਉੱਥੇ ਸਦਰਕ, ਮੇਸ਼ਕ ਤੇ ਅਬਦਨਗੋ, ਤੇ ਜਦੋਂ ਉਹਨਾਂ ਨੂੰ ਅੱਗ ਦੀ ਭੱਠੀ ਦੇ ਵਿੱਚ ਸੁੱਟਿਆ ਗਿਆ ਤੇ ਪਵਿੱਤਰ ਬਾਈਬਲ 'ਚ ਲਿਖਿਆ ਕਿ ਉਹਨਾਂ ਨੇ ਪੱਗਾਂ ਬੱਧੀਆਂ ਸੀ। ਸੋ ਮੈਂ ਆਲ ਇੰਡੀਆ ਕ੍ਰਿਸਚਨ ਸਮਾਜ ਦੇ ਮਾਧਿਅਮ ਤੋਂ ਚੇਅਰਮੈਨ ਪੂਰਨ ਸਫਰੀ, ਮੇਰੇ ਨਾਲ ਸੀਨੀਅਰ ਪਾਸਟਰ ਸੈਮੂਅਲ ਸੋਨੀ ਜੀ, ਸੀਨੀਅਰ ਪਾਸਟਰ ਖਾਦਮ ਜੀ, ਪਾਸਟਰ ਜਾਰਜ ਜੀ, ਪਾਸਟਰ ਬਚਨ ਜੀ, ਪਾਸਟਰ ਦਰਸ਼ਨ ਜੀ, ਪਾਸਟਰ ਯਕੂਬ ਜੀ, ਪਾਸਟਰ ਸੁਭਾਸ਼ ਚੰਦਰ ਜੀ, ਤਕਰੀਬਨ ਸਾਰੇ ਪਾਸਟਰ ਸਾਹਿਬਾਨ ਆ। ਅਸੀਂ ਇਸ ਗੱਲ ਦਾ ਪੁਰਜ਼ੋਰ ਜਿਹੜਾ ਵਿਰੋਧ ਕਰਦੇ ਹਾਂ, ਕਿਉਂਕਿ ਭਾਰਤ ਦੀ ਸਰਕਾਰ ਤੇ ਰਾਸ਼ਟਰਪਤੀ ਕੋਲ ਮੰਗ ਕਰਦੇ ਹਾਂ, ਐਸੇ ਸ਼ਰਾਰਤੀ ਅਨਸਰ ਨੂੰ ਜਿਹੜੇ ਧਰਮਾਂ ਦੇ ਵਿੱਚ ਫਿਰਕਾ ਪ੍ਰਸਤੀ ਪਾਉਣਾ ਚਾਹੁੰਦੇ ਆ, ਧਰਮਾਂ ਨੂੰ ਲੜਾਉਣਾ ਚਾਹੁੰਦੇ ਆ, ਵੱਖਵਾਦੀ ਦਾ ਜਿਹੜਾ ਰੂਪ ਦੇਣਾ ਚਾਹੁੰਦੇ ਆ, ਉਹਦੇ ਤੇ FIR lodge, ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ 298 ਦੀ FIR lodge ਕਰਨੀ ਚਾਹੀਦੀ ਆ। ਅਤੇ ਮੁੱਖ ਮੰਤਰੀ ਪੰਜਾਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਲਾਲੂ ਪ੍ਰਸਾਦ ਨੇ ਪ੍ਰਵੀਨ ਤੋਗੜੀਏ ਨੂੰ ਆਪਣੇ ਏਅਰ ਫੋਰਸ ਤੋਂ ਉਤਰਨ ਤੋਂ ਬਾਅਦ ਉਸੇ ਵੇਲੇ ਦੂਜੇ ਜਹਾਜ਼ 'ਚ ਤੋਰ ਦਿੱਤਾ ਸੀ, ਇਸੇ ਤਰ੍ਹਾਂ ਸਾਡਾ ਪੰਜਾਬ ਦਾ ਭਗਵੰਤ ਮਾਨ ਆ, ਜੇ ਕਿਤੇ ਧੀਰੇਂਦਰ ਸ਼ਾਸਤਰੀ ਪੰਜਾਬ ਦੇ ਵਿੱਚ ਵੜਦਾ ਹੀ ਆ ਤੇ ਉਹਨੂੰ ਪੰਜਾਬ ਦੀ ਧਰਤੀ ਤੇ ਪੈਰ ਰੱਖਣ ਨਾ ਦੇਵੇ, ਕਿਉਂਕਿ ਉਹਦੇ ਰੱਖਣ ਦੇ ਨਾਲ।
ਜਿੱਥੇ ਸ਼ਾਂਤੀ ਭੰਗ ਹੁੰਦੀ ਆ, ਪੰਜਾਬ ਦੇ ਭਾਈਚਾਰਕ ਸਾਂਝ ਵਿਗੜਦੀ ਆ, ਉਹ ਫਿਰਕਾ ਪ੍ਰਸਤੀ ਹੁੰਦੀ ਆ, ਉੱਥੇ ਕਤਲੇਆਮ ਹੋਣ ਦਾ ਵੀ ਜਿਹੜਾ ਵਾ ਖਤਰਾ ਬਣਿਆ ਹੈ। ਮੈਂ ਪੰਜਾਬ ਸਰਕਾਰ ਨੂੰ ਅਤੇ ਕੇਂਦਰ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਧਰਮ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਸਰਬ ਸਮਾਜ ਦੀ ਸਿਰਜਣਾ ਦੇ ਲਈ ਜਿਹੜਾ ਵਾ ਧੀਰੇਂਦਰ ਸ਼ਾਸਤਰੀ ਦੇ FIR lodge ਕੀਤੀ ਜਾਏ, ਤਾਂ ਕਿ ਅੱਗੇ ਤੋਂ ਇਦਾਂ ਦਾ ਬਿਆਨ ਨਾ ਦੇਵੇ। ਅੱਜ ਮੈਂ ਦੱਸਣਾ ਚਾਹੁੰਦਾ ਕਿ ਪਾਸਟਰ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਇਸ ਜਗ੍ਹਾ ਤੇ ਮਹਾਰਾਜਾ ਪੈਲਸ ਦੇ ਵਿੱਚ ਜਿਹੜਾ ਉਪਰਾਲਾ ਕੀਤਾ ਗਿਆ, ਇਹ ਬਹੁਤ ਵਧੀਆ ਸ਼ਲਾਘਾਯੋਗ ਆ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਸ਼ਾਂਤੀ ਆ ਬਹਾਲ ਹੋ ਸਕੇ।